ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel sidhu raunta ਤੇ। ਸੋ ਕੁਝ ਕੁ ਦਿਨ ਪਹਿਲਾਂ ਨਾ ਫੇਸਬੁੱਕ ਰੀਲ ਤੇ, ਰੀਲਾਂ ਜਿਹੜੀਆਂ ਆਪਾਂ ਸ਼ਾਰਟ ਵੀਡੀਓ ਕਹਿ ਦਿੰਦੇ ਆ, ਉਹਦੇ ਤੇ ਇੱਕ ਵੀਡੀਓ ਵੇਖੀ ਸੀ। ਕਹਿੰਦੇ ਸੀਗੇ ਜਿਹੜਾ ਜਿਹੜੇ ਨਿਕੰਮੇ ਬੰਦੇ ਹੁੰਦੇ ਆ ਨਾ, ਉਹ ਅਚਾਰ ਪਾਉਂਦੇ ਆ ਪਸ਼ੂਆਂ ਲਈ। ਮੱਕੀ ਦਾ ਅਚਾਰ ਆ, ਸਾਈਲੇਜ ਜਿਹੜਾ, ਉਹ ਪਾਉਣਾ ਨਿਕੰਮੇ ਬੰਦਿਆਂ ਦਾ ਕੰਮ ਆ। ਸੋ ਵੀਰ ਲਈ ਵੀਡੀਓ ਆ ਮੇਰੇ, ਨਿਕੰਮੇ ਬੰਦਿਆਂ ਦਾ ਕੰਮ ਨਹੀਂ ਇਹ, ਇਹ ਕਾਮੇ ਬੰਦੇ ਦੀ ਨਿਸ਼ਾਨੀ ਆ। ਅਚਾਰ ਪੱਟ ਕੇ ਬੋਰੀਆਂ ਭਰ ਕੇ ਲਿਜਾਣਾ, ਫਿਰ ਘਰੇ ਲਿਆ ਕੇ ਖੋਲ੍ਹ ਕੇ ਤੂੜੀ ਰਲਾਉਣੀ ਇਹਦੇ 'ਚ। ਕਈ ਹੋਣਗੇ ਵੀਰ ਜਿਹੜੇ ਕਿਰਾਏ ਤੇ ਅਚਾਰ ਲੈ ਕੇ ਪਾ ਲਿਆ ਮੁੱਲ ਦਾ, ਜਾਂ ਗੰਢਾਂ ਲਿਆ ਕੇ ਜਿਹੜਾ ਵਰਤਦੇ ਆ, ਉਹ ਤਾਂ ਗੱਲ ਵੱਖਰੀ ਆ ਵੀ ਆਪਾਂ ਕਹਿ ਸਕਦੇ ਵੀ ਨਿਕੰਮੇ ਬੰਦੇ ਆ। ਤੇ ਜਿਹਨੇ ਆਪਦਾ ਅਚਾਰ ਪਾ ਕੇ ਵਰਤਣਾ ਨਾ, ਉਹ ਨਿਕੰਮੇ ਬੰਦੇ ਦਾ ਕੰਮ ਨਹੀਂ। ਜੇ ਮੱਕੀ ਬੀਜਣ ਤੋਂ ਲੈ ਕੇ ਗੱਲ ਕਰੀਏ ਤਾਂ ਮੱਕੀ ਜੇ ਆਪਾਂ ਕਹਿ ਦਈਏ ਵੀ ਕਣਕ ਵੱਢ ਕੇ ਆਪਾਂ ਜਦੋਂ ਚਾਰ ਚੁਫੇਰੋਂ ਵਾਹਣ ਵਿਹਲਾ ਹੋ ਗਿਆ ਜੀ, ਅੱਗ ਲਾ ਕੇ ਆਪਾਂ ਫੂਲ ਨੂੰ ਫੇਰ ਬੀਜਾਂਗੇ ਜੀ, ਨਹੀਂ। ਚੌਵੀਆਂ ਘੰਟਿਆਂ ਦੀ ਪਛੇਤ ਵੀ ਮੱਕੀ ਲਈ ਬਾਹਲੀ ਆ, ਕਿਉਂਕਿ ਬਾਅਦ 'ਚ ਝੋਨਾ ਵੀ ਲਾਉਣਾ ਹੁੰਦਾ। ਜੇ ਆਪਾਂ ਮੱਕੀ ਦੋ ਚਾਰ ਦਿਨ ਲੇਟ ਕਰਦੇ ਹਾਂ ਤੇ ਗਾਂਹ ਝੋਨਾ ਪੰਜ ਛੇ ਦਿਨ ਲੇਟ ਹੁੰਦਾ, ਤੇ ਜੇ ਝੋਨਾ ਪੰਜ ਛੇ ਦਿਨ ਲੇਟ ਕਰਤਾ ਤੇ ਗਾਂਹ ਕਣਕ ਲੇਟ ਹੁੰਦੀ ਹੈ, ਤੇ ਕਣਕ ਲੇਟ ਹੋ ਗਈ ਤਾਂ ਅਗਲੀ ਵਾਰ ਦੀ ਮੱਕੀ ਫੇਰ ਲੇਟ ਹੁੰਦੀ ਹੈ। ਇਹ ਤਾਂ ਜਿਵੇਂ ਕਹਿੰਦੇ ਨਾ ਮਿੰਟ ਮਿੰਟ ਦੀ ਗਿਣਤੀ ਮਿੰਤੀ ਕਰਕੇ ਇਹ ਫੇਰ ਪੈਂਦਾ ਬਾਈ ਮੱਕੀ ਦਾ ਅਚਾਰ। ਤੇ ਜੇ ਕਹਿ ਦਈਏ ਵੀ ਮੱਕੀ ਬੀਜ ਕੇ ਚਾਰ ਦਿਨ ਖੇਤ ਨਹੀਂ ਜਾਣਾ ਤੇ ਫੇਰ ਵੀ ਨਹੀਂ ਕਾਮਯਾਬ, ਕਿਉਂਕਿ ਉਹ ਟਾਈਮ 'ਚ ਗਰਮੀ ਇੰਨੀ ਹੁੰਦੀ ਹੈ, ਨਾ ਤਾਂ ਮੱਕੀ ਪਾਣੀ ਬਿਨਾਂ ਚਾਰ ਦਿਨ ਸਾਰਦੀ ਆ, ਤੇ ਜੇ ਸੁੰਡੀ ਪੈ ਗਈ ਤੇ ਸਪਰੇਅ ਇੱਕ ਦਿਨ ਜਾਂ ਦੋ ਦਿਨ ਲੇਟ ਹੋ ਗਈ ਤਾਂ ਭੁੱਲ ਜਾਓ ਵੀ ਮੱਕੀ ਦਾ ਅਚਾਰ ਪੈ ਜੂ ਜਾਂ ਮੱਕੀ ਨੂੰ ਛੱਲੀ ਲੱਗ ਜੂ। ਤੇ ਜਿਹੜੇ ਕਹਿੰਦੇ ਵੀ ਪਸ਼ੂ ਖਰਾਬ ਹੁੰਦੇ ਆ, ਨਾ ਕੋਈ ਵੀਰੇ ਅੱਜ ਤੱਕ ਪਸ਼ੂ ਖਰਾਬ ਹੋਇਆ। ਤਿੰਨ ਸਾਲ ਹੋ ਗਏ ਮੈਨੂੰ ਅਚਾਰ ਪਾਉਂਦੇ ਨੂੰ, ਤਕਰੀਬਨ ਸਾਡਾ ਸਾਰਾ ਪਿੰਡ ਹੀ ਅਚਾਰ ਪਾਉਂਦਾ, ਤੇ ਇਹੋ ਜਿਹੀ ਨਾ ਕਦੇ ਕੋਈ ਦਿੱਕਤ ਆਈ ਆ ਤੇ ਨਾ ਕੋਈ ਇਹੋ ਜਿਹੀ ਗੱਲ ਆ ਵੀ ਇਹ ਨਿਕੰਮੇ ਬੰਦਿਆਂ ਵਾਲਾ ਕੰਮ ਆ। ਖੇਤ ਪਾਇਆ ਅਚਾਰ ਵੀਰੇ ਡੇਲੀ ਲੈ ਕੇ ਜਾਣਾ, ਤੇ ਜਦੋਂ ਅਚਾਰ ਪਾਉਣਾ ਉਦੋਂ ਨਿਕੰਮਾ ਬੰਦਾ ਫਿਰ ਅਚਾਰ ਨਹੀਂ ਪਾ ਸਕਦਾ ਬਾਈ। ਅੱਤ ਦੀ ਗਰਮੀ 'ਚ ਜਿਹੜੇ ਬੰਦੇ ਨਹੀਂ ਅਚਾਰ ਪਾਉਂਦੇ ਉਹ ਏਸੀ ਛੱਡ ਕੇ ਪਏ ਹੁੰਦੇ ਆ, ਤੇ ਜਿਹਨੇ ਅਚਾਰ ਪਾਉਣਾ ਹੁੰਦਾ ਅੱਤ ਦੀ ਗਰਮੀ 'ਚ ਅਚਾਰ ਪੈਂਦਾ ਇਹ। ਉਹਨਾਂ ਟਾਈਮਾਂ 'ਚ ਅਚਾਰ ਪਾਉਣਾ ਪੈਂਦਾ ਜਦੋਂ ਸਾਹ ਨਹੀਂ ਆਉਂਦਾ ਹੁੰਦਾ, ਕਹਿੰਦੇ ਕਿ ਇੰਨੀ ਗਰਮੀ ਸਾਹ ਨਹੀਂ ਆਉਂਦਾ ਜੀ।
ਸੋ ਇਸ ਕਰਕੇ ਜਿਹੜੇ ਬੰਦੇ ਆਪ ਨਹੀਂ ਅਚਾਰ ਪਾ ਸਕਦੇ ਜਾਂ ਨਹੀਂ ਸਾਧਨ ਜਿਹੜੇ ਬੰਦੇ ਕੋਲੇ, ਦੂਜੀ ਗੱਲ ਇਹ ਵੱਧ ਤੋਂ ਵੱਧ ਇਹ ਚੀਜ਼ ਲਈ ਸਾਧਨ ਚਾਹੀਦੇ ਆ। ਮੱਕੀ 'ਤੇ ਖਰਚਾ ਵੀ ਬਹੁਤ ਆ ਜਾਂਦਾ। ਕਣਕ ਦੇ ਪੈਸੇ ਹਜੇ ਆਏ ਨਹੀਂ ਹੁੰਦੇ ਅਤੇ ਮੱਕੀ ਦਾ ਬੀਜ ਪਹਿਲਾਂ ਲੈ ਕੇ ਜਾਂ ਡੀ ਏ ਪੀ ਲੈ ਕੇ ਅਤੇ ਪਹਿਲਾਂ ਖਰਚਾ ਕਰਨਾ ਪੈਂਦਾ। ਕਣਕ ਹਜੇ ਮੰਡੀ 'ਚ ਪਈ ਹੁੰਦੀ ਆ, ਫੇਰ ਮੱਕੀ ਬੀਜੀ ਜਾਂਦੀ ਆ ਰਾਤ ਨੂੰ ਵਾਹਣ ਵਾਹ ਵਾਹ ਕੇ। ਅਤੇ ਜਦੋਂ ਮੱਕੀ ਦਾ ਅਚਾਰ ਪਾਉਣਾ ਉਦੋਂ ਵੀ ਸਾਧਨ ਚਾਹੀਦੇ ਆ, ਬੰਦੇ ਦੀ ਵੀ ਲੋੜ ਹੁੰਦੀ ਆ। ਅਤੇ ਇਸ ਕਰਕੇ ਨਿਕੰਮੇ ਬੰਦੇ ਦਾ ਕੰਮ ਨਹੀਂ ਅਚਾਰ ਪਾਉਣਾ ਵੀਰੇ। ਚਲੋ ਜੋ ਤੁਹਾਡੀ ਸਮਝ ਸੀ, ਤੁਸੀਂ ਉਹ ਸਮਝ ਦੇ ਅਨੁਸਾਰ ਵੀਡੀਓ ਬਣਾਤੀ ਬਈ ਇਹ ਨਿਕੰਮੇ ਬੰਦੇ ਦਾ ਕੰਮ ਆ ਅਚਾਰ ਪਾਉਣਾ, ਵੈਸੇ ਨਹੀਂ। ਆਪ ਪਾ ਕੇ ਵੇਖੋ ਇੱਕ ਸਾਲ, ਫੇਰ ਵੇਖਿਓ, ਫੇਰ ਦੱਸਿਓ ਵੀ ਠੀਕ ਆ, ਇਹਦਾ ਵਾਕਈ ਅਸੀਂ ਵਿਹਲੇ ਰਹਿੰਦੇ ਹਾਂ। ਅਤੇ ਜੇ ਆਪਾਂ ਕਹਿ ਦਈਏ ਵੀ ਦੂਜਾ ਰੈਡੀਮੇਡ ਜਾਂ ਗੰਢਾਂ ਵਾਲਾ ਅਚਾਰ ਲੈਣਾ ਗਾ, ਲੈ ਕੇ ਉਹ ਘਰੇ ਸਿੱਟਤਾ, ਘਰੇ ਜਿਹੜਾ ਸੀਰੀ ਜਾਂ ਬੰਦਾ ਜਾਂ ਜਿਹੜਾ ਵੀ ਕੋਈ ਪੱਠੇ ਪਾਉਂਦਾ ਵੀ ਉਹਨੇ ਪਾ ਦੇਣਾ, ਬਸ ਗੱਲ ਖਤਮ ਆ। ਉਹ ਗੱਲ ਕੁਛ ਹੋਰ ਆ। ਅਤੇ ਜਿਹੜਾ ਆਪ ਦਾ ਅਚਾਰ ਤਿਆਰ ਕਰਨਾ, ਇਹ 'ਤੇ ਵੀਰੇ ਬਹੁਤ ਮਿਹਨਤ ਆ। ਸੋ ਇਸ ਕਰਕੇ ਵੀਡੀਓ ਬਣਾਉਣ ਤੋਂ, ਰੀਲ ਬਣਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚ ਲਿਆ ਕਰੋ। ਸੋ ਧੰਨਵਾਦ ਦੋਸਤੋ, thank you.